ਪਟਿਆਲਾ ਦੇ ਰੇਲਵੇ ਸਟੇਸ਼ਨ ਤੇ ਪਟਿਆਲਾ ਜੀ ਆਰ ਪੀ ਪੁਲਿਸ ਰੇਲਵੇ ਦੇ ਵੱਲੋਂ ਇੱਕ ਮਹਿਲਾ ਅਤੇ ਇੱਕ ਵਿਅਕਤੀ ਨੂੰ ਫੜਿਆ ਗਿਆ ਹੈ। ਜਾਣਕਾਰੀ ਦੇ ਮੁਤਾਬਿਕ ਇਹਨਾਂ ਦੋਹਾਂ ਦੇ ਕੋਲੋਂ ਪੰਦਰਾਂ ਪੰਦਰਾਂ ਕਿਲੋ ਚੂਰਾ ਪੋਸਤ ਬਰਾਮਦ ਕੀਤਾ ਗਿਆ ਹੈ ਅਤੇ ਇਹ ਵੀ ਦੱਸਿਆ ਗਿਆ ਹੈ ਕਿ ਦੋਵੇਂ ਹੀ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਹਨ ਅਤੇ ਬਠਿੰਡੇ ਇਹ ਸਮਾਨ ਸਪਲਾਈ ਕਰਨ ਦੇ ਲਈ ਜਾ ਰਹੇ ਸਨ। ਪੁਲਿਸ ਦੇ ਵੱਲੋਂ ਇਹਨਾਂ ਨੂੰ ਰੇਲਵੇ ਜੀ ਆਰ ਪੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਮੌਕੇ ਤੇ ਹੀ ਇੱਕ ਮਹਿਲਾ ਤੇ ਇੱਕ ਵਿਅਕਤੀ ਦੇ ਕੋਲੋਂ ਇਹ ਚੂਰਾ ਪੋਸਤ ਬਰਾਮਦ ਹੋਇਆ। ਇਸ ਮੌਕੇ ਤੇ S I Sukhwinder Singh C I A G R P police Patiala ਨੇ ਦੱਸਿਆ ਕਿ ਇੱਕ ਲੜਕਾ ਅਤੇ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਪਟਿਆਲਾ ਦੀ ਰੇਲਵੇ ਸਟੇਸ਼ਨ ਤੋਂ, ਜਿਨ੍ਹਾਂ ਦੇ ਕੋਲੋਂ ਪੰਦਰਾਂ ਪੰਦਰਾਂ ਕਿਲੋ ਚੂਰਾ ਪੋਸਤ ਬਰਾਮਦ ਹੋਇਆ ਹੈ। ਇਹ ਬਠਿੰਡੇ ਸਪਲਾਈ ਕਰਨ ਲਈ ਜਾ ਰਹੇ ਸੀ। ਇਹ ਦੋਵੇਂ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਹਨ। ਉਹਨਾਂ ਨੇ ਇਹ ਵੀ ਦੱਸਿਆ ਕਿ ਦੋਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ।
ਸਰ, ਜਿਹੜੀ ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਕੋਈ ਸੂਚਨਾ ਮਿਲੀ ਹੈ ਜਾਂ ਰੂਟੀਨ ਚੈਕਿੰਗ?
ਇਹ ਸਾਡੀ ਰੈਗੂਲਰ ਚੈਕਿੰਗ ਹੈ ਜੀ। ਸਾਡੇ ਸਪੈਸ਼ਲ ਡੀਜੀਪੀ ਸਾਹਿਬ ਮੈਡਮ ਸ਼ਸ਼ੀ ਪ੍ਰਭਾ ਜੀ ਆਈਪੀਐਸ, ਉਹਨਾਂ ਦੇ ਡਾਇਰੈਕਸ਼ਨਸ ਤੇ ਸਾਡੇ ਮਾਨਯੋਗ ਆਈਜੀ ਸਾਹਿਬ ਨੇ ਸਰਦਾਰ ਬਲਜੋਤ ਸਿੰਘ ਰਤੌੜ ਸਾਹਿਬ, ਸਾਡੇ ਏਆਈਜੀ ਸਾਹਿਬ ਸਰਦਾਰ ਅਮਰਪ੍ਰੀਤ ਸਿੰਘ ਘੁੰਮਣ ਸਾਹਿਬ, ਸਾਡੇ ਡਿਪਟੀ ਸਾਹਿਬ ਸਰਕਲ ਅਫਸਰ ਡਾਕਟਰ ਸਰਦਾਰ ਜਗਮੋਹਨ ਸਿੰਘ ਸੋਹੀ ਜੀ, ਉਹਨਾਂ ਦੇ ਤਹਿਤ ਅਸੀਂ ਸਾਡੀ ਜਿਹੜੀ ਥਾਣੇ ਜੀਆਰਪੀ ਦੀ ਟੀਮ ਹੈ ਤੇ ਸੀਆਈਏ ਇੰਚਾਰਜ ਸਾਹਿਬ ਦੀ ਟੀਮ, ਇਹ ਰੈਗੂਲਰਲੀ ਅਸੀਂ ਚੈੱਕਅਪ ਕਰਦੇ ਰਹਿੰਦੇ। ਜਿੱਥੇ ਜਿੱਥੇ ਸਾਡੀਆਂ ਚੌਂਕੀਆਂ ਨੇ, ਉਹ ਸੋਲਟ ਪੋਸਟ, ਜਿੱਥੇ ਟ੍ਰੇਨਸ ਦੀ ਸਟਾਪੇਜ ਹੈ, ਜਿੱਥੇ ਜਿੱਥੇ ਸਾਡੇ ਜੁਰਿਸਡਿਕਸ਼ਨ 'ਚ ਆਉਂਦੀ ਹੈ, ਅਸੀਂ ਬਕਾਇਦਾ ਉੱਥੇ ਚੈਕਿੰਗ ਕਰਦੇ ਰਹਿੰਦੇ ਹਾਂ ਜੀ। ਇਸੇ ਚੈਕਿੰਗ ਦੌਰਾਨ ਸਾਡੀਆਂ ਰਿਕਵਰੀਜ਼ ਵੀ ਹੋਈਆਂ ਨੇ। ਅਸੀਂ ਐਨਡੀਪੀਐਸ ਦੀ ਰਿਕਵਰੀਜ਼ ਕੀਤੀਆਂ ਨੇ, ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਹੈ, ਸਾਡੇ ਐਕਸਾਈਜ਼ ਦੀ ਰਿਕਵਰੀਆਂ ਨੇ। ਅਸੀਂ ਆ ਹੁਣ ਕੱਲ੍ਹ ਫਿਰ ਇੱਕ ਵਾਰੀ ਇੱਕ ਹੋਰ ਰਿਕਵਰੀ ਐਨਡੀਪੀਐਸ ਦੀ ਕੀਤੀ ਹੈ। ਤੇ ਜਿਹੜੇ ਜਿਹੜੇ ਫਰੰਟ ਤੇ ਸਾਨੂੰ ਡਾਇਰੈਕਸ਼ਨਸ ਹੁੰਦੀਆਂ ਨੇ, ਸਾਡੀ ਜ਼ਿੰਮੇਵਾਰੀਆਂ ਬਣਦੀਆਂ ਐਜ਼ ਅ ਪੁਲਿਸ ਅਫਸਰ, ਅਸੀਂ ਉਹ ਨਿਭਾਉਂਦੇ ਪਏ ਹਾਂ ਜੀ।
ਸਰ, ਨਵਾਂ ਸਾਲ ਤੇ ਕ੍ਰਿਸਮਸ ਡੇ ਆ ਰਿਹਾ, ਉਹਨੂੰ ਲੈ ਕੇ ਵੀ ਕੋਈ ਚੈਕਿੰਗ ਹੋ ਰਹੀ ਹੈ?
ਸਰ, ਇਹ ਸਾਡੀ ਰੈਗੂਲਰ ਚੈੱਕਅਪ ਹੈ ਜੀ। ਸਾਡਾ ਰੈਗੂਲਰ ਜਿਹੜੀ ਚੈਕਿੰਗ ਹੈ ਉਹ ਹੈ, ਇਹ ਸਾਡੀ ਚੱਲਦੀ ਰਹਿੰਦੀ ਚੈਕਿੰਗ ਜੀ ਸਵੇਰੇ ਸ਼ਾਮ। ਇਹ ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਹਾਂ ਨਿਊ ਈਅਰ ਕਰਕੇ ਜਾਂ ਜਿਹੜੇ ਕ੍ਰਿਸਮਸ ਕਰਕੇ, ਤੁਸੀਂ ਉਹ ਵੀ ਤੁਸੀਂ ਕਹਿ ਸਕਦੇ ਹੋ, ਉਹ ਵੀ ਗੱਲ ਹੈਗੀ ਹੈ ਜੀ।
ਅਹ ਕੁਝ ਦਿਨ ਪਹਿਲਾਂ ਵੀ ਦੇਖਿਆ ਸੀ ਰਿਕਵਰੀ ਹੋਈ ਹੈ, ਨਸ਼ੇ ਦੀ ਗੋਲੀਆਂ ਵੀ ਫੜੀਆਂ ਗਈਆਂ।
ਹਾਂਜੀ, ਬਿਲਕੁਲ ਜੀ। ਸਾਡੀ ਇਹਦੇ 'ਚ ਟੀਮ ਜਿਹੜੀ ਰੈਗੂਲਰਲੀ ਅਸੀਂ ਜਿਹੜੇ ਜਿਹੜੀ ਸਾਡੀ ਚੈਕਿੰਗ ਬਣਦੀ ਹੈ, ਅਸੀਂ ਉਸੇ ਦੌਰਾਨ ਅਸੀਂ ਰਿਕਵਰੀਜ਼ ਕੀਤੀਆਂ ਨੇ ਐਨਡੀਪੀਐਸ ਦੀਆਂ, ਕਮਰਸ਼ੀਅਲ ਕੁਆਂਟੀਟੀ ਦੀ ਕੀਤੀ ਹੈ। ਕੱਲ੍ਹ ਵੀ ਅਸੀਂ ਤੀਹ ਕਿੱਲੋ ਭੁੱਕੀ ਫੜੀ ਹੈ, ਉਹ ਦੋਸ਼ੀ ਅਰੈਸਟਡ ਨੇ। ਅਸੀਂ ਇਹ ਰਿਕਵਰੀ ਸਾਡੀਆਂ ਜਿਹੜੀਆਂ ਜਿਹੜੀ ਟੀਮਾਂ ਬਣੀਆਂ ਹੋਈਆਂ, ਸਾਡੀ ਡਾਇਰੈਕਸ਼ਨ, ਸਾਡੇ ਸੀਨੀਅਰ ਅਫਸਰਾਂ ਦੀ ਡਾਇਰੈਕਸ਼ਨ ਤੇ ਉਹ ਅਸੀਂ ਉਹ ਬਤੌਰ ਉਹ ਜ਼ਿੰਮੇਵਾਰੀ ਨਿਭਾ ਰਹੇ ਨੇ।
ਆਮ ਜਨਤਾ ਨੂੰ ਕੀ ਅਪੀਲ ਕਰੋਗੇ ਸਰ?
ਨਸ਼ਾ ਦੇ ਸੌਦਾਗਰ ਹੈ ਜਿਹੜੇ ਟ੍ਰੇਨ 'ਚ ਸਪਲਾਈ ਕਰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਵੇਖੋ ਜੀ, ਜਿਹੜਾ ਬੰਦਾ ਕ੍ਰਾਈਮ ਕਰਦਾ, ਐਂਡ ਆਫ ਦਾ ਡੇ ਉਹਨੇ ਫੜ ਤਾਂ ਫੜੇ ਤਾਂ ਜਾਣਾ ਹੀ ਹੈ ਜੀ। ਸੋ ਜਦੋਂ ਅਸੀਂ ਚੈਕਿੰਗ ਕਰਦੇ ਹਾਂ, ਸਾਡੇ ਨਾਲ ਜਿਹੜੀ ਪਬਲਿਕ ਹੈ ਉਹ ਕੋਆਪਰੇਟ ਕਰਦੀ ਹੈ, ਤੇ ਕੋਆਪਰੇਸ਼ਨ ਤੇ ਕੋਆਰਡੀਨੇਸ਼ਨ ਦੋ ਗੱਲਾਂ ਹੁੰਦੀਆਂ ਨੇ ਜੀ ਪੁਲਿਸ ਦੇ ਵਿੱਚ ਤੇ ਪਬਲਿਕ ਨਾਲ, ਤੇ ਉਹ ਪਬਲਿਕ ਸਾਡਾ ਸਾਥ ਦਿੰਦੀ ਹੈ। ਇਹਦੇ ਵਿੱਚ ਅਸੀਂ ਇਹ ਚੀਜ਼ਾਂ ਦਾ ਖਿਆਲ ਰੱਖਦੇ ਹਾਂ ਵੀ ਕੋਈ ਤੰਗ ਪਰੇਸ਼ਾਨੀ ਨਾ ਹੋਵੇ। ਬਕਾਇਦਾ ਉਹ ਜਿਹੜੀ ਆਪਣੇ ਫੋਰਸ ਹੈ ਉਹਨੂੰ ਸੀਨੀਅਰ ਅਫਸਰਾਂ ਵੱਲੋਂ ਬਰੀਫਿੰਗ ਹੁੰਦੀ ਹੈ, ਡੀਪ ਬਰੀਫਿੰਗ ਹੁੰਦੀ ਹੈ।
ਆਮ ਜਨਤਾ ਨੂੰ ਕੀ ਅਪੀਲ ਕਰੋਗੇ ਸਰ? ਅਕਸਰ ਦੇਖਦੇ ਆ ਜਿੱਦਾਂ ਕਿ ਰੇਲਵੇ ਗੱਡੀਆਂ ਦੇ ਵਿੱਚ ਵੀ ਸਪਲਾਈ ਹੁੰਦੀ ਆ, ਉਹਨੂੰ ਲੈ ਕੇ ਆਮ ਜਨਤਾ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੋਗੇ?
ਵੇਖੋ ਜੀ, ਸਾਡੀ ਥਾਣੇ ਦੇ ਜਿਹੜੇ ਕੰਟਰੋਲ ਰੂਮ ਦੇ, ਸਾਡੇ ਲੋਕਲ ਜੁਰਿਸਡਿਕਸ਼ਨ ਦੇ ਥਾਣਿਆਂ ਦੇ ਜੀ.ਆਰ.ਪੀ ਦੇ ਜਿਹੜੇ ਅਸੌਲਟ ਪੋਸਟ ਜਾਂ ਪੋਸਟਸ ਦੇ ਉੱਥੇ ਐਮਰਜੈਂਸੀ ਨੰਬਰ ਲਿਖੇ ਹੁੰਦੇ ਆ। ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੇ ਉਹ ਕੰਟੈਕਟ ਕਰ ਸਕਦੇ। ਜੋ ਫੈਕਟਸ ਹੋਣਗੇ, ਉਹਦੇ ਮੁਤਾਬਿਕ ਐਕਟ ਕਰਾਂਗੇ ਜੀ।
Thank you.
ਠੀਕ ਹੈ।
Aone Punjabi TV ਲਈ ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।